ਧੰਨ ਧੰਨ ਬੁੱਧ ਦਾਸ ਜੀ ਮਹਾਰਾਜ ਸਲਾਨਾ ਜੋੜ ਮੇਲਾ ਬਰਸੀ ਸੰਤ ਸਮਾਗਮ ਪਿੰਡ ਬਾਲੋਕੀ, ਜ਼ਿਲ੍ਹਾ ਜਲੰਧਰ ਵਿਖੇ ਗਦਰੀ ਨਸ਼ੀਨ ਮਹੰਤ ਨਿਰਮਲ ਦਾਸ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਹ ਸਮਾਗਮ ਧੰਨ ਧੰਨ ਬਾਬਾ ਬੁੱਧ ਦਾਸ ਜੀ ਮਹਾਰਾਜ, ਜੋ ਕਿ ਬੜੇ ਤਪਸਵੀ ਮੂਰਤੀ ਸੀ, ਤਪੋ ਮੂਰਤੀ ਸੀ, ਸਿੱਧ ਯੋਗੀ ਸੀ, ਉਹਨਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਬਹੁਤ ਚਿਰਾਂ ਤੋਂ ਚੱਲਦਾ ਆ ਰਿਹਾ। ਇਹ ਹੁਣ ਜਦੋਂ ਦਾ ਮੈਂ ਇੱਥੇ ਦਾਸ ਇੱਥੇ ਸੇਵਾ ਕਰਦਾ, ਉਸ ਤੋਂ ਉਪਰੰਤ ਇੱਥੇ ਹਰ ਸਾਲ ਬਾਬਾ ਬੁੱਧ ਦਾਸ ਜੀ ਦੀ ਬਰਸੀ ਦੇ ਸਮਾਗਮ ਮੇਲੇ ਹੁੰਦੇ ਨੇ। ਦੂਰੋਂ ਵਿਦੇਸ਼ਾਂ ਤੋਂ ਨਗਰ ਦੀਆਂ ਸੰਗਤਾਂ, ਇਹਨਾਂ ਦੇ ਸਹਿਯੋਗ ਨਾਲ ਇਹ ਸਮਾਗਮ ਕਰਾਏ ਜਾਂਦੇ ਨੇ। ਨੌਜਵਾਨ ਮੁੰਡੇ ਬੜਾ ਸਹਿਯੋਗ ਦਿੰਦੇ ਨੇ ਤੇ ਨਾਲ ਉਹ ਇੱਕ ਮਹੀਨਾ ਸੇਵਾ ਦਾ ਕੰਮ ਚੱਲਦਾ ਰਹਿੰਦਾ ਹੈ। ਬਾਬਾ ਬੁੱਧ ਦਾਸ ਜੀ ਬਾਰੇ ਇਹ ਹੈ ਵੀ ਬਾਬਾ ਬੁੱਧ ਦਾਸ ਜੀ ਕੋਲੇ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਆਏ ਸੀ, ਉਸ ਤੋਂ ਬਾਅਦ ਚਾਰ ਵਾਰੀ ਮਹਾਰਾਜਾ ਰਣਜੀਤ ਸਿੰਘ ਬਾਬਾ ਬੁੱਧ ਦਾਸ ਜੀ ਮਹਾਰਾਜ ਕੋਲੇ ਆਏ ਸੀਗੇ। ਉਸ ਸਮੇਂ ਬਾਬਾ ਬੁੱਧ ਦਾਸ ਜੀ ਮਹਾਰਾਜ ਨਾਲ ਜਦੋਂ ਵਾਰਤਾਲਾਪ ਹੋਈ ਤਾਂ ਉਹਨਾਂ ਨੇ ਉਹਨਾਂ ਦੀ 41,000 ਫੌਜ ਨੂੰ ਬਿਨਾਂ ਲੋਹ ਤਪਾਏ ਲੰਗਰ ਛਕਾਇਆ ਸੀ। ਇਹੋ ਜਿਹੇ ਤਪਸਵੀ ਯੋਗੀ ਪੁਰਸ਼ ਸੀਗੇ, ਸਿੱਧ ਮਹਾਂਪੁਰਸ਼ ਸੀਗੇ, ਜਿਨ੍ਹਾਂ ਦੀਆਂ ਰਿੱਧੀਆਂ ਸਿੱਧੀਆਂ ਜਿਨ੍ਹਾਂ ਦੇ ਆਲੇ ਦੁਆਲੇ ਫਿਰਦੀਆਂ ਸੀ। ਸੋ ਇਹਨਾਂ ਜਿਹੇ ਮਹਾਂਪੁਰਸ਼ਾਂ ਦੇ ਸਮਾਗਮ ਕਰਾਉਣ ਦਾ ਸਾਡੇ ਤੇ ਦਾਇਤਵ ਵੀ ਹੁੰਦਾ ਹੈ ਤੇ ਸਾਡਾ ਹੱਕ ਵੀ ਬਣਦਾ, ਫਰਜ਼ ਵੀ ਬਣਦਾ। ਇਹਦੇ ਵਿੱਚ ਸਾਰੀਆਂ ਸੰਗਤਾਂ ਸਹਿਯੋਗ ਕਰਦੀਆਂ ਨੇ ਅਤੇ ਸ਼੍ਰੀ ਅਖੰਡ ਪਾਠ ਸਾਹਿਬ ਮਹਾਰਾਜ ਦੀ ਲੜੀ ਚੱਲਦੀ ਹੈ ਅਤੇ ਫਿਰ ਦੂਰੋਂ ਦੂਰੋਂ ਸਾਧੂ ਆ ਕੇ ਆਪਣੇ ਆਪਣੇ ਪ੍ਰਵਚਨ ਕਰਦੇ ਨੇ। ਅੱਜ ਹੁਣ ਸਮਾਗਮ ਆਰੰਭ ਹੋਣ ਲੱਗੇ ਨੇ ਸਟੇਜ ਤੇ, ਤੇ ਮਹਾਤਮਾ ਪੁਰਸ਼ ਆ ਕੇ ਆਪਣੇ ਪ੍ਰਵਚਨ ਵਿਚਾਰ ਰੱਖਣਗੇ। ਸੋ ਇਸ ਨਾਲ ਲੋਕਾਂ ਨੂੰ ਸੇਧ ਮਿਲਦੀ ਹੈ।
ਸੋ ਇਹ ਜਿਹੜਾ ਜਿਹੜਾ ਪ੍ਰੋਗਰਾਮ ਹੈ, ਇਹ ਇੱਕ ਇਤਿਹਾਸਿਕ ਸਥਾਨ ਦੇ ਵਿੱਚ, ਇੱਕ ਇਤਿਹਾਸਿਕ ਸਥਾਨ ਹੈ, ਇਸ ਡੇਰੇ ਦਾ ਇੱਕ ਇਤਿਹਾਸ ਹੈ। ਸੋ ਸਾਰੀਆਂ ਸੰਗਤਾਂ ਨੂੰ ਮੈਂ ਕੋਟਾਨ ਕੋਟ ਵਧਾਈ, ਕੋਟਾਨ ਹੀ ਕੋਟ ਧੰਨਵਾਦ ਸੰਤਾਂ ਮਹਾਂਪੁਰਸ਼ਾਂ ਨੂੰ ਤੇ ਸਾਡੇ ਐਮਐਲਏ ਸਾਹਿਬ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਵੀ, ਉਹ ਵੀ ਉਚੇਚੇ ਤੌਰ ਤੇ ਹਰ ਵਰਸ਼ ਹੀ ਪਹੁੰਚਦੇ ਨੇ ਅਤੇ ਜਿੰਨੀਆਂ ਵੀ ਸੰਗਤਾਂ ਪਹੁੰਚਦੀਆਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵੀ ਦਾ ਕੂਕਰ ਕੋਲੇ ਆ ਕੇ ਉਹ ਉਹਨਾਂ ਦੇ ਨਿਮੰਤਰਣ ਤੇ ਆ ਕੇ ਤੇ ਹਾਜ਼ਰੀਆਂ ਲਵਾਉਂਦੀਆਂ ਨੇ। ਉਤਸ਼ਾਹ ਬਹੁਤ ਹੈ ਜੀ। ਇੱਕ ਮਹੀਨੇ ਤੋਂ ਸੇਵਾ ਪਹਿਲਾਂ ਜੋ ਵੀ ਜਿੰਨਾ ਡੇਰੇ ਦੇ ਆਸੇ-ਪਾਸੇ ਸਫਾਈ ਕੀਤੀ ਹੈ, ਉੱਤੇ ਛੱਤਾਂ ਤੋਂ ਲਾ ਸਾਰੇ ਕਿਤੇ ਨੌਜਵਾਨ ਮੁੰਡੇ ਬੜੇ ਤਤਪਰ ਹੋ ਕੇ ਸੇਵਾ ਨੂੰ ਨਿਭਾਉਂਦੇ ਨੇ ਅਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਲੰਗਰ ਦੇ ਵਿੱਚ ਸੰਗਤਾਂ ਨੂੰ ਭੋਜਨ ਪਾਣੀ ਕਰਾਉਣ ਦੀ ਸੇਵਾ ਵੀ ਕਰਦੇ ਨੇ ਅਤੇ ਵੱਧ ਚੜ੍ਹ ਕੇ ਸੰਗਤਾਂ ਹਿੱਸਾ ਲੈਂਦੀਆਂ ਨੇ ਤੇ ਲੋਕ ਇੱਥੇ ਆਪਣੀਆਂ ਇੱਛਾਵਾਂ ਪੂਰੀਆਂ ਹੋਣ ਤੋਂ ਬਾਅਦ, ਮਨੋਕਾਮਨਾ ਪੂਰਨ ਹੋਣ ਤੋਂ ਬਾਅਦ ਬਾਬਾ ਜੀ ਦੇ ਅਖੰਡ ਪਾਠ ਸਾਹਿਬ ਵੀ ਕਰਵਾਉਂਦੇ ਨੇ। ਇਸ ਵਾਰ 14 ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਹੈਗੀ ਹੈ ਉਹ ਹੋਈ ਹੈ ਇਸ ਸਮਾਗਮ ਤੇ। ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਹੈ ਵੀ ਇੱਕ ਤਾਂ ਸਿੱਖਿਆ ਗ੍ਰਹਿਣ ਕਰੋ, ਇੱਕ ਦੂਸਰੀਆਂ ਭਾਸ਼ਾਵਾਂ ਨੂੰ ਵੀ ਸਿੱਖਣ ਦੀ ਕੋਸ਼ਿਸ਼ ਕਰੋ ਔਰ ਨਸ਼ੇ ਦੇ ਤੋਂ ਦੂਰ ਰਹੋ ਔਰ ਨਸ਼ੇ ਵਾਲੇ ਬੰਦੇ ਕੋਲੋਂ ਕੋਈ ਲਿਹਾਜ਼ ਨਾ ਰੱਖੋ ਕਿਸੇ ਕਿਸਮ ਦੀ, ਔਰ ਉਸ ਨੂੰ ਵੀ ਜੇ ਹੋ ਸਕਦਾ ਤੁਸੀਂ ਸੁਧਾਰਨ ਦੀ ਕੋਸ਼ਿਸ਼ ਕਰੋ ਤਾਂ ਸੁਧਾਰੋ, ਕਿਉਂਕਿ ਆਪਣਾ ਜਿਹੜਾ ਹਾਲਾਤ ਨੇ ਬੜੇ ਮਾੜੇ ਨੇ ਅੱਗੇ ਆਉਣ ਵਾਲਾ ਟਾਈਮ, ਕਿਉਂਕਿ ਰੋਟੀ ਦਾ ਹੀ ਔਖਾ ਹੋ ਜਾਂਦਾ ਹੈ, ਆ ਨਸ਼ੇ ਦਾ ਬਹੁਤ ਜ਼ਿਆਦਾ ਔਖੇ ਕਰਦੇ ਨੇ। ਇਸ ਕਰਕੇ ਨਸ਼ੇ ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ ਔਰ ਦਰਖਤ ਲਾਉਣੇ ਚਾਹੀਦੇ ਨੇ, ਪੇੜ ਲਗਾਉਣੇ ਚਾਹੀਦੇ ਨੇ, ਜਿਹਦੇ ਨਾਲ ਵਾਤਾਵਰਨ ਸ਼ੁੱਧ ਔਰ ਪਵਿੱਤਰ ਰਹੇ। ਇਸ ਤਰ੍ਹਾਂ ਹੀ ਮੈਂ ਇਸ ਨੌਜਵਾਨ ਪੀੜ੍ਹੀ ਨੂੰ ਕਹੂੰਗਾ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਸਿੱਖਿਆ ਗ੍ਰਹਿਣ ਕਰਨ ਤੇ ਰੁੱਖ ਲਾਉਣ ਅਤੇ ਨਸ਼ੇ ਤੋਂ ਦੂਰ ਰਹਿਣ। ਦੀਵਾਲੀ ਦੀਆਂ ਆਉਣ ਵਾਲੇ ਸਮਾਂ ਦੁਸਹਿਰਾ ਦਾ ਤਿਉਹਾਰ ਅੱਗੇ ਆ ਰਿਹਾ ਹੈ। ਇਸ ਟਾਈਮ ਨਵਰਾਤੇ ਚੱਲ ਰਹੇ ਨੇ। ਮਾਤਾ ਸ਼ੈਲਪੁੱਤਰੀ, ਬ੍ਰਹਮਚਰਨੀ, ਚੰਦਰਘੰਟਾ, ਕੁਸ਼ਟਮੰਡਾ, ਸਕੰਦ ਮਾਤਾ ਕਾਤਿਆਨੀ, ਕਾਲਰਾਤਰੀ, ਮਹਾਗੌਰੀ, ਸਿੱਧਾਤਰੀ, ਨਵ ਦੁਰਗਾ, ਅਸ਼ਟਭੁਜੀ ਪਰਮੇਸ਼ਵਰੀ ਮਾਤਾ ਦੀ ਕਿਰਪਾ ਸਾਰੇ ਹੀ ਸੰਸਾਰ ਤੇ, ਸਾਰੇ ਹੀ ਮੇਰੇ ਨਗਰ ਤੇ, ਸਾਰੇ ਹੀ ਮੇਰੇ ਇਲਾਕੇ ਵਾਸੀਆਂ ਤੇ ਬਣੀ ਰਹੇ। ਅਤੇ ਦੁਸਹਿਰਾ ਆ ਰਿਹਾ ਹੈ, ਸੋ ਦੁਸਹਿਰੇ ਦੀ ਵੀ ਆ ਅਤੇ ਦੀਵਾਲੀ ਦੀ ਵੀ ਆ ਬਹੁਤ ਬਹੁਤ ਸੰਗਤਾਂ ਨੂੰ ਮੁਬਾਰਕਾਂ।
ਸਿੱਖ ਸੰਗਤਾਂ ਆਪ ਸੰਗਤਾਂ ਵਡਭਾਗੇ ਹੋ, ਜੋ ਧੰਨ ਧੰਨ ਬਾਬਾ ਬੁੱਧ ਦਾਸ ਜੀ, ਜੋ ਕਿ ਮੌਜੂਦਾ ਬਾਬਾ ਜੀ, ਸਾਧ ਸੰਗਤ ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਹਨ। ਆਪ ਸੰਗਤਾਂ ਮਹਾਂਪੁਰਸ਼ਾਂ ਦੀ ਬਰਸੀ ਮਨਾਉਂਦੇ ਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਬਾਣੀ ਦੇ ਜਾਪ ਹੋਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹਾਜ਼ਰੀਆਂ ਲਵਾ ਰਹੇ ਹੋ। ਆਪ ਵਡਭਾਗੇ, ਹਰ ਸੰਗਤ ਪਾਵੈ ਭਾਗਹੀਣ, ਬ੍ਰਹਮ ਚੋਟਾ ਖਾਵੈ। ਕਹਿੰਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਬੈਠ ਕਰਕੇ ਸੰਗਤ ਕਰਦਾ ਹੈ, ਉਹਦੇ ਧੁਰ ਤੋਂ ਹੀ ਲਿਖਿਆ ਹੁੰਦਾ ਹੈ। ਤੇ ਮਹਾਰਾਜ ਕਹਿੰਦੇ, ਜਿਸ ਮਨੁੱਖ ਨੇ ਸੰਗਤ ਨਹੀਂ ਕਰਨੀ, ਜਨਮ ਤੋਂ ਲੈ ਕੇ ਮਰਨ ਤੱਕ ਉਹ ਕਦੇ ਗੁਰੂ ਘਰ ਨਹੀਂ ਆਇਆ। ਦਰਸ਼ਨ ਚਰਨਾਂ ਦੇ ਵਿੱਚ ਸੇਵਾ ਸਿਮਰਨ ਕਰਦਾ ਹੈ। ਕਹਿੰਦੇ ਜਿਵੇਂ ਇਹ ਸੰਤ ਮਹਾਂਪੁਰਸ਼ ਅਕਾਲ ਪੁਰਖ ਨਾਲ ਜੁੜੇ ਹੁੰਦੇ ਨੇ ਤੇ ਉਵੇਂ ਹੀ ਸਾਨੂੰ ਅਕਾਲ ਪੁਰਖ ਨਾਲ ਜੁੜਨ ਦਾ ਰਸਤਾ ਦੱਸਦੇ ਆ। ਸਾਧ ਸੰਗਤ, ਮਹਾਰਾਜ ਕਹਿੰਦੇ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਮਹਾਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਬੈਠੀ ਸਾਧ ਸੰਗਤ, ਜਿਹੜਾ ਸੰਤਾਂ ਮਹਾਂਪੁਰਸ਼ਾਂ ਦੇ ਲੜ ਲੱਗ ਜਾਂਦਾ ਏ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਵਜਲੋਂ ਪਾਰ ਹੋ ਜਾਂਦਾ ਏ। ਆਓ ਵਡਭਾਗਿਓ, ਕੁਝ ਕੁ ਸਮਾਂ ਮਿਲਿਆ, ਆਓ ਸਾਧੂ ਸੰਤਾਂ ਦੇ ਪ੍ਰਗਟਾਏ ਦਾਸ ਦੇ ਜਥੇ ਪਾਸੋਂ ਸਾਧ ਸੰਗਤ ਢਾਡੀ ਜਸਕਰਨ ਸਿੰਘ ਖਾਲਸਾ, ਢਾਡੀ ਭਾਈ ਹਰ ਅੰਮ੍ਰਿਤਪਾਲ ਸਿੰਘ ਖਾਲਸਾ, ਸਾਰੰਗੀ ਵਾਦਕ ਤਰਲੋਚਨ ਸਿੰਘ ਤੀਰ, ਦਾਸ ਸਵਰਨ ਸਿੰਘ ਪੰਥਕ ਢਾਡੀ ਜਥਾ ਇਹ ਇੰਜ ਪੇਸ਼।
ਸਾਧੂ ਸੰਤਾਂ ਦੀਆਂ ਯਾਦਾਂ। ਜ਼ਿੰਦਗੀ ਦਾ ਸਫ਼ਰ ਆਦਮੀ, ਜ਼ਿੰਦਗੀ ਦਾ ਸਫ਼ਰ ਆਦਮੀ ਲਿਖਿਆ ਜੋ ਕਰਦਾ ਹੈ, ਲਿਖਿਆ ਜੋ ਕਰਦਾ ਹੈ।
ਘੜਿਆ ਜੋ ਫੁੱਟਣਾ ਵੀ ਏ, ਘੜਿਆ ਜੋ ਫੁੱਟਣਾ ਵੀ ਏ, ਜੰਮਿਆ ਜੋ ਮਰਦਾ ਹੈ, ਜੰਮਿਆ ਜੋ ਮਰਦਾ ਹੈ।
ਉਸ ਦੀ ਨੇਕੀ ਦੀਆਂ ਸਿਖਰਾਂ, ਉਸ ਦੀ ਨੇਕੀ ਦੀ। ਜਿਹੜਾ ਇਨਸਾਨ ਬੀਜ ਹੈ, ਜਿਹੜਾ ਇਨਸਾਨ ਬੀਜ ਹੈ, ਨੇਕੀ ਦਾ ਬੋ ਜਾਂਦਾ, ਨੇਕੀ ਦਾ ਬੋ ਜਾਂਦਾ।
ਦੁਨੀਆ ਤੇ ਅਮਰ ਸਦਾ ਲਈ, ਦੁਨੀਆ ਤੇ ਅਮਰ ਸਦਾ ਲਈ, ਜਗ ਤੇ ਹੈ ਹੋ ਜਾਂਦਾ, ਜਗ ਤੇ ਹੈ ਹੋ ਜਾਂਦਾ।
ਉਸ ਦੀ ਤਾਂ ਲੋੜ ਅਜੇ ਵੀ, ਉਸ ਦੀ ਤਾਂ ਲੋੜ ਅਜੇ ਵੀ, ਕੰਧਾਂ ਵੀ ਕਹਿਣਗੀਆਂ ਸਾਧੂ ਸੰਤਾਂ ਦੀਆਂ ਯਾਦਾਂ। ਦੁਨੀਆ ਦੀ ਯਾਦਗਾਰ ਤੇ ਮੇਲੇ ਪੈ ਲੱਗਦੇ ਨੇ, ਮੇਲੇ ਪੈ ਲੱਗਦੇ ਨੇ।
ਗਾਉਂਦੇ ਨੇ ਢਾਡੀ ਵਾਰਾਂ, ਗਾਉਂਦੇ ਨੇ ਢਾਡੀ ਵਾਰਾਂ, ਦੀਵੇ ਪੈ ਜਗਦੇ ਨੇ, ਦੀਵੇ ਪੈ ਜਗਦੇ ਨੇ।
ਗਾਉਣਗੇ ਢਾਡੀ ਵਾਰਾਂ, ਗਾਉਣਗੇ ਢਾਡੀ ਵਾਰਾਂ, ਸੰਗਤਾਂ ਜੁੜ ਪੈਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਸਾਧੂ ਸੰਤਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ।
ਬੇਅੰਤ ਸੰਗਤਾਂ ਵੱਲੋਂ ਢਾਡੀ ਜਥੇ।